ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਭ ਸੰਗਤਾਂ ਨੂੰ ਪਤਾ ਹੀ ਆ ਕਿ ਆਪਾਂ ਸੇਵਾ ਇਕੱਠੀ ਕਰਦੇ ਪਏ ਆ। ਜੋ ਵੀ ਪੰਜਾਬ ਦੇ ਵਿੱਚ ਮਤਲਬ ਇੱਕ ਕਹਿਰ ਹੋ ਰਿਹਾ ਵਾ ਪੰਜਾਬ ਦੇ ਵਿੱਚ, ਸਾਰਿਆਂ ਨੂੰ ਭਲੀ ਭਾਂਤ ਪਤਾ ਹੀ ਹੈ ਇਸ ਗੱਲ ਦਾ ਤੇ। ਪਰ ਇਸ ਕਹਿਰ ਦੇ ਪਿੱਛੇ ਜਿਹੜੀ ਸਿਆਸਤ ਹੋ ਰਹੀ ਆ ਨਾ, ਉਹ ਕਿਸੇ ਨੂੰ ਨਹੀਂ ਪਤਾ ਮੇਰੇ ਹਿਸਾਬ ਨਾਲ। ਪਤਾ ਸਾਨੂੰ ਵੀ ਨਹੀਂ ਸੀਗਾ ਜਿੰਨਾ ਤੱਕ ਅਸੀਂ ਪਿੰਡ ਸੀਗੇ ਜਾਂ ਘਰੇ ਸੀਗੇ, ਉਦੋਂ ਸਾਨੂੰ ਵੀ ਨਹੀਂ ਸੀ ਪਤਾ, ਪਰ ਗਰਾਊਂਡ ਲੈਵਲ ਤੇ ਆ ਕੇ ਉਦੋਂ ਪਤਾ ਲੱਗਿਆ ਵੀ ਇੱਥੇ ਕੀ ਸਿਆਸਤਾਂ ਹੁੰਦੀਆਂ ਵਾ ਜਾਂ ਕੀ ਸਿਆਸਤਾਂ ਹੋ ਰਹੀਆਂ। ਬੇਨਤੀ ਕਰਨ ਲੱਗਿਆ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਕਿ ਇੱਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਾਂ ਇੰਨਾ ਕੁ ਸ਼ੇਅਰ ਕਰ ਦਿਓ ਕਿ ਜਿਹੜੇ ਵੀਰ ਭਰਾ ਅਜੇ ਘਰੇ ਬੈਠੇ ਤਿਆਰੀ ਕਰ ਰਹੇ ਆ ਨਾ ਆਉਣ ਦੀ, ਖਾਸ ਕਰਕੇ ਉਹ ਸੁਚੇਤ ਹੋ ਜਾਣ। ਉਹ ਸੁਚੇਤ ਇਦਾਂ ਹੋ ਜਾਣ ਕਿ ਜਿੱਦਾਂ ਦੇ ਵੀਰ ਭਰਾਓ ਆਪਾਂ ਇਕੱਠ- ਸੇਵਾ ਇਕੱਠੀ ਕਰਕੇ ਲੈ ਕੇ ਰਾਸ਼ਨ ਆਉਂਦੇ ਆ, ਆਪਣਾ ਰਾਸ਼ਨ ਜਿਹੜਾ ਵਾ ਲੋੜਵੰਦ ਬੰਦਿਆਂ ਤੱਕ ਨਹੀਂ ਜੇ ਪਹੁੰਚਣਾ। ਉਹਦੇ ਪਿੱਛੇ ਬੜਾ ਵੱਡਾ ਕਾਰਨ ਆ। ਉਹ ਕਾਰਨ ਹੈ ਇੱਕ ਸਿਆਸਤ। ਉਹ ਸਿਆਸਤ ਇਹ ਹੋ ਰਹੀ ਆ, ਆਪਾਂ ਵੀਡੀਓ ਦੇ ਵਿੱਚ ਵੇਖਦੇ ਆ ਕਿ ਜਿਹੜਾ ਲੋੜਵੰਦ ਲੋਕ ਆ, ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਤੱਕ ਮਿੱਤਰੋ ਰਾਸ਼ਨ ਨਹੀਂ ਪਹੁੰਚ ਰਿਹਾ ਤੇ ਰੋਡ ਵਾਲਾ ਜਿਹੜੇ ਮਤਲਬ ਰੋਡ ਦੇ ਉੱਤੇ ਉਹ ਰੱਜੇ ਆ। ਬਿਲਕੁਲ ਗੱਲ ਸੱਚ ਆ ਜੀ, ਇਹਦੇ 'ਚ ਕੋਈ ਝੂਠ ਨਹੀਂ ਆ। ਉਹ ਪਿੰਡ ਵਾਲੇ ਲੋਕ ਖੁਦ ਇੰਨੀ ਗੱਲ ਕਹਿ ਰਹੇ ਆ ਵੀ ਸਾਡੇ ਪਿੰਡ ਨੇ ਤੇ ਮਤਲਬ ਵੀ ਅੱਤ ਹੀ ਚੁੱਕਤੀ ਆ ਜਿਹੜੀ ਗੱਲ ਆ। ਕਿ ਇੱਕ ਬੰਨੇ ਤੇ ਅਸੀਂ ਦੁਖੀ ਆ, ਦੂਜੇ ਬੰਨੇ ਅੱਤ ਚੁੱਕਤੀ ਆ। ਬਾਬਾ ਜੀ, ਜਿਹੜੇ ਘਰਾਂ ਨੂੰ ਜ਼ਰੂਰਤ ਆ ਨਾ, ਉਹਨਾਂ ਦੇ ਘਰਾਂ ਤੱਕ ਰਾਸ਼ਨ ਤਾਂ ਨਹੀਂ ਪਹੁੰਚ ਰਿਹਾ ਕਿਉਂਕਿ ਉਹਦੇ ਵਿੱਚ ਸਿਆਸਤ ਹੋ ਰਹੀ ਆ। ਉਹ ਸਿਆਸਤ ਇਹ ਹੋ ਰਹੀ ਆ ਵੀ ਜੇ ਤੇ ਕਿਸੇ ਲੀਡਰ ਦਾ ਕੋਈ ਰਾਸ਼ਨ ਆਉਂਦਾ ਆ ਜਾਂ ਕਿਸੇ ਸੁਸਾਇਟੀ ਵੱਲੋਂ ਆਉਂਦਾ, ਉਹਨਾਂ ਨੂੰ ਆਉਂਦਿਆਂ ਦੋ ਤਿੰਨ ਕਿਸ਼ਤੀਆਂ ਦਿੱਤੀਆਂ ਜਾਂਦੀਆਂ, ਨਾਲ ਬੰਦੇ ਦਿੱਤੇ ਜਾਂਦੇ ਆ ਤੇ ਉਹ ਉਹਨਾਂ ਉਹਨਾਂ ਚੰਦ ਘਰਾਂ 'ਚ ਜਾਂਦੇ ਆ ਜਿੱਧਰ ਕਿ ਉਹਨਾਂ ਨੂੰ ਵੋਟਾਂ ਮਿਲੀਆਂ ਹੁੰਦੀਆਂ ਜਾਂ ਸਰਪੰਚ ਕਹਿੰਦੇ ਆ ਵੀ ਫਲਾਣੇ ਘਰਾਂ 'ਚ ਜਾਣਾ। ਬੇਨਤੀ ਚਰਨਾਂ ਹੱਥ ਬੰਨ੍ਹ ਕੇ ਇਹੋ ਹੀ ਆ ਸਾਰਿਆਂ ਦੇ ਚਰਨਾਂ 'ਚ ਵੀ ਇਸ ਕੰਮ ਦੇ ਵਿੱਚ ਸਿਆਸਤ ਜਿਹੜੀ ਆ ਉਹ ਨਾ ਕੀਤੀ ਜਾਵੇ। ਇੱਕ ਤਾਂ ਇੱਕ ਲੋਕਾਂ ਦਾ ਦੁੱਖ ਆ, ਲੋਕਾਂ ਨੂੰ ਦਰਦ ਆ। ਦੂਜੇ ਨੰਬਰ ਤੇ ਆਪਾਂ ਉਨ- ਉਹਨਾਂ ਲੋਕਾਂ ਤੇ ਜਿਹੜੀ ਉਹ ਸਿਆਸਤ ਖੇਡ ਰਹੇ ਆ, ਇਹ ਗੱਲ ਚੰਗੀ ਨਹੀਂ ਹੈਗੀ। ਦੂਜੀ ਗੱਲ ਇਹ ਵੀ ਇੱਥੇ ਇੱਕ ਜਦੋਂ ਸੇਵਾ ਲੈ ਕੇ ਆਉਂਦੇ ਆ, ਸਾਰੀਆਂ ਟਰਾਲੀਆਂ ਵੇਖੋ ਆ, ਜਿੰਨੀਆਂ ਟਰਾਲੀਆਂ ਆਈਆਂ ਸਾਰੇ ਵੀਰ ਵਾਪਸ ਲੈ ਕੇ ਜਾ ਰਹੇ ਆ। ਹੁਣ ਟਰਾਲੀਆਂ ਵਾਪਸ ਤਾਂ ਲੈ ਕੇ ਜਾ ਰਹੇ ਆ ਟਰਾਲੀਆਂ ਕਿਉਂਕਿ ਇੱਥੇ ਆ ਕੇ ਜਿਹੜਾ ਵਾ ਨਾ ਪਤਾ ਲੱਗਾ, ਸਾਰੇ ਵੀਰ ਭਰਾ ਵੀਡੀਓ ਵੇਖ ਕੇ ਜਿਹੜਾ ਉਹ ਟਰਾਲੀਆਂ ਲੈ ਕੇ ਆਏ ਸੀ। ਵੀਡੀਓ ਦੇ ਵਿੱਚ ਜਿਹੜਾ ਵਾ ਆਪਾਂ ਨੂੰ ਹੋਰ ਕੁਝ ਵੇਖਣ ਨੂੰ ਮਿਲਦਾ ਜੇ, ਸਿਆ- ਜਿਹੜਾ ਅਸਲੀਅਤ ਹੈ ਨਾ ਉਹ ਮੇਰੇ ਭਰਾਵੋ ਕੁਝ ਹੋਰ ਜੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਜਿਹੜਾ ਆਪਾਂ ਵੀਡੀਓ ਵੇਖਦੇ ਆ ਨਾ, ਸਿਰਫ ਉਹ ਸੇਵਾ ਵੀਡੀਓ ਤੱਕ ਸੀਮਿਤ ਜੇ, ਉਹ ਸੇਵਾ ਅਸਲ ਦੇ ਵਿੱਚ ਸੇਵਾ ਨਹੀਂ ਜੇ ਹੈਗੀ। ਸੋ ਇਸ ਕਰਕੇ ਸਾਨੂੰ ਸਾਡੀ ਸਾਰਿਆਂ ਨੂੰ ਇੰਨੀ ਕੁ ਬੇਨਤੀ ਆ ਕਿ ਜੇਕਰ ਤੁਸੀਂ ਸੇਵਾ ਇਕੱਠੀ ਕੀਤੀ ਆ ਜਾਂ ਜਿੰਨੀ ਕੁ ਸੇਵਾ ਤੁਸੀਂ ਲੱਦ ਲਈ ਆ ਜਾਂ ਕੁਝ ਕਰ ਲਿਆ, ਉਨੀ ਕੁ ਸੇਵਾ ਵੱਧ ਤੋਂ ਵੱਧ ਲੋੜਵੰਦਾਂ ਤੱਕ ਪਹੁੰਚਾ ਦਿਓ। ਵਾਧਾ ਜਿਹੜਾ ਬਜਟ ਹੈ ਉਹ ਤੁਸੀਂ ਰੱਖ ਲਓ ਆਪਣਾ, ਸੇਵ ਕਰਕੇ ਸਾਂਭ ਕੇ ਰੱਖ ਲਓ ਮੇਰੇ ਵੀਰ। ਜਦੋਂ ਇਹ ਪਾਣੀ ਲੱਥ ਗਿਆ ਨਾ, ਉਦੋਂ ਵੱਧ ਤੋਂ ਵੱਧ ਇਸ ਬਜਟ ਦੀ ਜਿਹੜੀ ਆ ਇਹਨਾਂ ਲੋਕਾਂ ਨੂੰ ਲੋੜ ਪੈਣੀ ਆ ਤੇ ਆਪਾਂ ਵੱਧ ਤੋਂ ਵੱਧ ਜਿਹੜਾ ਉਦੋਂ ਸਾਥ ਦੇਵਾਂਗੇ। ਹੁਣ ਜਿਹੜਾ ਵਾ ਆਪਾਂ ਨੂੰ ਜਿੱਦਾਂ ਕਹਿ ਸਕਦੇ ਆ ਵੀ ਜ਼ਿਆਦੀ ਆਉਣ ਦੀ ਲੋੜ ਅਜੇ ਨਹੀਂ ਹੈਗੀ। ਕਿਉਂ ਨਹੀਂ ਹੈਗੀ, ਉਹਦਾ ਕਾਰਨ ਸਾਰੀ ਵੀਡੀਓ ਦੇ ਵਿੱਚ ਆਪਾਂ ਦੱਸ ਹੀ ਦਿੱਤਾ ਵਾ ਕਿ ਉਹਨਾਂ ਚੰਦ ਘਰਾਂ ਦੇ ਵਿੱਚ ਉਹ ਚੀਜ਼ਾਂ ਜਾ ਰਹੀਆਂ ਵਾ ਸਿਰਫ ਇੱਕ ਵੀਡੀਓ ਬਣਾਉਣ ਦੀ ਖਾਤਰ। ਚੀਜ਼ਾਂ ਵੀ ਉਹ ਲੋੜਵੰਦ ਦੀਆਂ ਚੀਜ਼ਾਂ ਨਹੀਂ ਪਹੁੰਚ ਰਹੀਆਂ।